ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਜੀ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸ਼ਾਮ ਹੋ ਚੁੱਕੀ ਹੈ, ਕੱਲ ਵੀ ਨਹੀਂ ਵਲੌਗ ਬਣਿਆ ਆਪਾਂ ਤੋਂ, ਬਸ ਪੇਪਰ ਚੱਲੀ ਜਾਂਦੇ ਕਰਾ ਸਕੂਲ ਦੇ ਵਿੱਚ, ਥੱਕ ਥੁੱਕ ਜਾਂਦੇ ਆ ਤੇ ਟਾਈਮ ਹੀ ਨਹੀਂ ਲੱਗਦਾ, ਬਸ ਐਂ ਨਹੀਂ ਪਤਾ ਲੱਗਦਾ ਵੀ ਕਿੱਥੇ ਜਾਈਏ ਕਿੱਥੇ ਨਾ, ਹਨਾ। ਅੱਜ ਪਹਿਲਾਂ ਅਸੀਂ ਵਿਸ਼ਾਲ ਮਾਲ ਵਿੱਚ ਜਾਣ ਦੀ ਸਲਾਹ ਕਰਦੇ ਸੀ ਵੀ ਚੱਲ ਉੱਥੇ ਜਾ ਆਉਣਾ, ਪਰ ਰਾਤ ਦਾ ਨਾ ਬੁਖਾਰ ਹੋਇਆ ਪਿਆ, ਘਰਦਿਆਂ ਨੂੰ ਵੀ ਹੋਇਆ ਪਿਆ ਬੁਖਾਰ, ਉਹਨਾਂ ਨੂੰ ਬਹੁਤ ਜ਼ਿਆਦਾ ਸੀਗਾ, ਨਾਲ ਹੀ ਮੈਨੂੰ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਜਿਵੇਂ ਵਾਇਰਲ ਜਿਹਾ ਹੋ ਗਿਆ ਹੁੰਦਾ ਹਨਾ। ਤੇ ਉਹ ਡਾਕਟਰ ਕਹਿੰਦੇ ਵੀ ਕੋਈ ਬੁਖਾਰ ਹੀ ਇਹੋ ਜਿਹਾ ਚੱਲਿਆ ਮੱਛਰ ਮੁੱਛਰ ਦਾ ਹੁਣ, ਵੀ ਚਿਕਨਗੁਨੀਆ ਬੁਖਾਰ ਪਤਾ ਨਹੀਂ ਕੀ, ਆਪਣਾ ਸਾਰੀਆਂ ਮਾਸਪੇਸ਼ੀਆਂ ਆਕੜ ਜਾਂਦੀਆਂ ਨੇ ਜਮਾਂ, ਜਿਵੇਂ ਖਿੱਚੇ ਜਾਂਦੇ ਨੇ ਨਾ। ਅੱਜ ਵੀ ਸਾਰਾ ਦਿਨ ਸਕੂਲ ਦੇ ਵਿੱਚ ਕੰਮ ਕਰੀ ਗਏ ਤੇ ਜੀ ਜਿਹਾ ਨਹੀਂ ਕਰਿਆ, ਮਤਲਬ ਕਿ ਇੰਨਾ ਹੱਡ ਪੈਰ ਟੁੱਟੀ ਗਏ ਨੇ ਬੁਖਾਰ ਜਿਹੜਾ ਵਾਂਗੂ। ਬੁਖਾਰ ਚੜਿਆ ਬਹੁਤ ਜ਼ਿਆਦਾ ਰਾਤ ਇਹਨਾਂ ਨੂੰ, ਤੇ ਹੁਣ ਵੀ ਮਸਾਂ ਦਵਾਈ ਦਵਾਈ ਲਿਆ ਕੇ ਤੇ ਹੁਣ ਬਣਾ ਰਹੇ ਆ ਰੋਟੀ ਪਾਣੀ ਮਾੜੀ ਮੋਟੀ। ਓਏ ਓਏ ਨੂਰ ਆ ਮਤਲਬ ਜੀ ਮੈਂ ਹੁਣ ਕਹੀ ਜਾਂਦਾ ਸੀ ਬੁਖਾਰ ਹੁੰਦਾ ਬੁਖਾਰ ਹੁੰਦਾ, ਨੂਰ ਨੂੰ ਵੀ ਬੁਖਾਰ ਚੜ ਗਿਆ। ਇਹ ਕਹਿੰਦਾ ਮੇਰੇ ਵੀ ਹੱਡ ਪੈਰ ਟੁੱਟੀ ਜਾਂਦੇ ਨੇ, ਪਤਾ ਨਹੀਂ ਕੀ ਹੋ ਗਿਆ। ਖੜਾ ਇਹਨੂੰ ਮੈਡੀਸਨ ਲੈ ਲੈ ਲੈ, ਇਹਨੂੰ ਦੇਖਦੇ ਹਾਂ, ਡੋਲੋ ਡੋਲੋ ਦੇ ਕੇ ਦੇਖਦੇ ਹਾਂ। ਲੋ। ਹਾਂ ਵੀ ਲਵੋ, ਕੀ ਹਾਲ ਨੇ? ਹਾਂ, ਉਹ ਵੀ ਲਿਆਉਣੇ ਆ, ਗੁੱਡ ਨਾਈਟ ਲੈ ਕੇ ਆਉਣੇ ਆ, ਦੇਖਦੇ ਹਾਂ ਹੁਣ ਆਪਾਂ ਜਾਂਦੇ ਆ ਬਾਜ਼ਾਰ 'ਚ। ਕੀ ਹੋ ਗਿਆ ਓਏ? ਚੱਕਰ ਆਉਂਦੇ ਨੇ, ਚੱਕਰ ਆਈ ਜਾਂਦਾ ਕਹਿੰਦਾ ਜੀ, ਚੱਕਰ ਜਾ ਗਈ। ਤੇ ਸਾਰਾ ਹੀ ਹੋਇਆ ਪਿਆ ਵਾਇਰਲ ਜਿਹਾ, ਪਤਾ ਨਹੀਂ ਕੀ ਹੋ ਗਿਆ, ਇੱਕਦਮ ਹੀ ਹੋ ਜਾਂਦਾ। ਹੈਗਾ ਬੁਖਾਰ?
ਨਾ।
ਹੈ?
ਕਿਵੇਂ ਤੂੰ ਦੁਖਦਾ? ਦੁਖਦਾ ਤਾਂ ਨਹੀਂ ਕੁਛ? ਸਾਰਾ ਸਰੀਰ ਦੁਖਦਾ। ਕੋਈ ਨਾ ਪੁੱਤ, ਠੀਕ ਹੋ ਜਾਊਗਾ, ਕੋਈ ਨਾ, ਮਾੜਾ ਸ਼ੇਰ ਬਣਿਆ ਕਰ।
ਕੋਈ ਨਹੀਂ, ਹਟ ਜਾਊਗਾ। ਕੋਈ ਨੀ ਕੋਈ ਨੀ, ਠੀਕ ਹੋ ਜੂ ਸਾਰਾ। ਆ ਲੈ ਮਾੜਾ ਜਿਹਾ ਇਹਨੂੰ ਗੋਲੀ ਗੋਲੀ ਐ ਨਹੀਂ ਬੰਦਾ ਨੂੰ ਫੜ। ਇਹਨੂੰ ਪਤਾ ਨਹੀਂ ਕਿਉਂ ਬੁਖਾਰ ਚੜ ਗਿਆ। ਮਸਾਂ ਇਹਦੇ ਪੇਪਰ ਹੋਈ ਇਹਨਾਂ ਨੇ ਇੱਕ ਤਾਂ, ਤੇ ਔਖਾ ਹੋ ਜਾਊਗਾ ਕੰਮ ਇਹ ਤਾਂ, ਪੇਪਰ ਬੱਚਿਆਂ ਦੇ ਹਨਾ, ਕੁਛ ਡੋਲਣਾ ਜਾਵੇ ਪੁੱਤ, ਮਾੜਾ ਜਿਹਾ ਹੱਥ ਲਾ ਕੇ ਉਹ ਕਰਦੇ।
ਆਈ ਨਾ ਲੈ।
ਬਸ ਬਸ ਆਈ ਨਿਗਾਹ ਜਾ ਬਸ, ਟੁੱਟ ਗਈ ਟੁੱਟ ਗਈ। ਆ ਲੈ ਪਾਣੀ ਲੈ ਪਾਣੀ ਆ ਲੈ ਲੈ ਤੂੰ ਪਿਆ ਦੇ ਇਹਨੂੰ ਪਾਣੀ, ਲੈ ਲੈ ਲੈ। ਪਤਾ ਨਹੀਂ ਮੈਂ ਤੈਨੂੰ ਉਹੀ ਗੱਲ ਆ, ਸੱਚੀ ਵਾਇਰਲ ਵਾਲਾ ਬੁਖਾਰ ਆ ਤਾਂ ਪਤਾ ਨਹੀਂ ਕੀ ਹੋਇਆ ਜਾਂਦਾ। ਹੁਣ ਚੰਗਾ ਭਲਾ ਬੈਠਾ ਬੈਠਾ ਕਹਿੰਦਾ ਮੇਰੇ ਹੱਡ ਪੈਰ ਦੁਖਣ ਲੱਗ ਗਏ। ਇਹ ਅਸਲ 'ਚ ਬੁਖਾਰ ਹੀ ਐਂ ਜੇ ਹੁੰਦਾ, ਜਦੋਂ ਇੱਕ ਨੂੰ ਹੋ ਜੇ ਸਾਰਿਆਂ ਨੂੰ ਹੋਈ ਜਾਂਦਾ, ਪਤਾ ਨਹੀਂ ਕੀ ਹੋਇਆ। ਮਸਾਂ ਠੀਕ ਹੋਇਆ ਸੀ ਪਹਿਲਾਂ ਇਹ। ਪਹਿਲਾਂ ਅਸੀਂ ਦੋ ਦਿਨ ਹੋ ਗਏ ਸਾਨੂੰ ਖੋਜਲਦਿਆਂ ਨੂੰ ਬੁਖਾਰ ਨਾਲ, ਤੇ ਹੁਣ ਇਹ ਪੈ ਗਿਆ ਹੈਗਾ, ਪਤਾ ਨਹੀਂ ਕੀ ਹੋ ਰਿਹਾ ਹੈਗਾ ਹਨਾ। ਅਸਲ 'ਚ ਆਹ ਮੱਛਰ ਜਿਹਾ ਬਹੁਤ ਜ਼ਿਆਦਾ ਹੋਇਆ ਪਿਆ, ਪਤਾ ਹੀ ਨਹੀਂ ਲੱਗਦਾ ਵੀ ਕੀ ਹੋਈ ਜਾਂਦਾ, ਕਿੱਥੇ ਲੜੀ ਜਾਂਦਾ, ਪਤਾ ਨਹੀਂ ਲੱਗਦਾ ਕੁਛ। ਉਹੀ ਪਤਾ ਲੱਗਦਾ ਬੰਦੇ ਨੂੰ ਜਦੋਂ ਬੁਖਾਰ ਹੋ ਗਿਆ। ਤੇ ਧਿਆਨ ਰੱਖਿਆ ਕਰੋ ਦੋਸਤੋ, ਇਹ ਵਾਇਰਲ ਦਾ ਨਾ ਬਹੁਤ ਭੈੜਾ ਚੱਲਦਾ ਗਾ, ਤੇ ਹੈਗਾ ਤਾਂ ਮੱਛਰ ਦੀ ਹੈ ਵੈਸੇ ਨਾ, ਪਰ ਫਿਰ ਵੀ ਜਦੋਂ ਤੁਹਾਨੂੰ ਐਂ ਲੱਗਦਾ ਵੀ ਮਾਸਪੇਸ਼ੀਆਂ ਅਕੜ ਗਈਆਂ ਜਾਂ ਜਿਵੇਂ ਮੋਢੇ ਦਰਦ ਕਰਦੇ ਨੇ ਨਾ, ਤਾਂ ਉਹਦੇ ਡਾਕਟਰ ਦੀ ਸਲਾਹ ਲਓ ਨਾਲ ਦੀ ਨਾਲ। ਇਸ ਤੋਂ ਪਹਿਲਾਂ ਕਿ ਵੱਧ ਵੱਧ ਜੇ, ਤਾਂ ਪਹਿਲਾਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲਿਓ। ਤੇ ਰੋਟੀ ਪਾਣੀ ਵੀ ਬਣਾਈ ਜਾਂਦੇ ਨੇ, ਰੋਟੀ ਬਣੀ ਜਾਂਦੀ, ਤਿਆਰ ਆ ਰੋਟੀ ਆਪਣੀ। ਦੁੱਧ ਨਿਕਲ ਗਿਆ ਸੀ ਅੱਜ, ਇਹਨਾਂ ਨੇ ਧਿਆਨ ਨਹੀਂ ਦਿੱਤਾ, ਬਾਹਰ ਗੱਲਾਂ ਮਾਰਨ ਲੱਗੇ ਚਾਚੀ ਨਾਲ। ਤੇ ਆ ਜਾਓ ਦੋਸਤੋ, ਰੋਟੀ ਪ੍ਰਸ਼ਾਦਾ ਛਕ ਲਓ। ਸਬਜ਼ੀ ਬਣਾਈ ਅੱਜ ਤੋਰੀਆਂ, ਤੋਰੀਆਂ ਸਬਜ਼ੀ ਬਣਾਈ ਹੈ, ਮਸਾਂ ਬਣੀ ਸਬਜ਼ੀ ਇਹਨਾਂ ਤੋਂ। ਟੁੱਟ ਗਿਆ ਜਮੀ ਸਰੀਰ ਇਹਨਾਂ ਦਾ ਵੀ। ਕੱਲ ਸਵੇਰ ਤਾਂ ਐ ਹੋ ਗਿਆ ਸੀ ਜਿਵੇਂ ਕਹਿੰਦੇ ਜਿਵੇਂ ਕੁੱਟਿਆ ਹੁੰਦਾ ਕਿਸੇ ਨੇ ਨਾ, ਤੇ ਐ ਹੋ ਗਿਆ ਸੀ ਸਰੀਰ ਜਮਾਂ। ਪਰ ਹੁਣ ਠੀਕ ਨੇ, ਦਵਾਈ ਦਵਾਈ ਲੈ ਲਈ ਵਧੀਆ। ਨੂਰ ਰੈਸਟ ਕਰ ਲਾ ਪੁੱਤ, ਪਰਾਂ ਨੂੰ ਹੋ ਜਾ, ਮਾੜਾ ਪਿੱਛੇ ਹੋ ਕੇ ਬਹਿ ਜਾ, ਰੈਸਟ ਕਰ ਲਓ। ਨਵੂ ਚੌੜ ਨਾ ਕਰੀ ਪੁੱਤ ਚੰਗਾ ਵੀਰੇ ਨਾਲ, ਬੁਖਾਰ ਹੋ ਗਿਆ ਇਹਨੂੰ। ਵਿੱਚ ਪਾ ਕੇ ਉਹਦਾ ਧਰ ਦੇ ਸਾਈਡ ਤੇ ਡੱਬੀ, ਸਾਈਡ ਤੇ ਧਰ ਦੇ ਡੱਬੀ ਸਾਈਡ ਤੇ। ਹਾਂ ਕੋਈ ਨੀ, ਠਹਿਰ ਕੇ ਖਾ ਲਿਓ। ਤੇ ਦੋਸਤੋ ਸ਼ਾਮ ਬਹੁਤ ਹੋ ਗਈ ਅੱਜ, ਰਾਤ ਹੀ ਹੋ ਗਈ ਇੱਕ ਤਰ੍ਹਾਂ ਦੀ।
ਪਤਾ ਨੀ ਕਿਉਂ ਗਲਾ ਹੀ ਰੁਕਿਆ ਪਿਆ ਜਮੀ, ਸਰੀਰ ਸਾਰਾ ਟੁੱਟ ਗਿਆ, ਬੁਖਾਰ ਬਹੁਤ ਹੋ ਗਿਆ।
ਹੋਰ ਪਤਾ ਨੀ ਕੀ ਹੋ ਰਿਹਾ ਨਾ, ਇਹ ਵਾਇਰਲ ਹੀ ਹੈ ਬਸ।
ਆਈ ਕੀ ਸੀ ਲਾ, ਤੁਸੀਂ ਮੈਨੂੰ ਦਵਾਈ ਦਵਾਉਣ ਗਏ ਸੀ, ਚੰਗੇ ਭਲੇ ਬੈਠੇ ਬੈਠੇ ਤੁਹਾਨੂੰ ਹੋ ਗਿਆ ਇੰਨਾ।
ਹੂੰ ਉਹੀ ਤਾਂ ਗੱਲ ਆ। ਮੈਂ ਦੋਸਤੋ ਮੈਂ ਜਿਵੇਂ ਕਹਿੰਦੇ ਹੁੰਦੇ ਨੇ ਮਿੱਤਰੋ, ਮੈਂ ਨਾਲ ਹੀ ਗਿਆ ਸੀ ਸਿਰਫ ਇਹਨਾਂ ਨੂੰ, ਇਹ ਕਹਿੰਦੇ ਮੈਨੂੰ ਬੁਖਾਰ ਹੋ ਗਿਆ, ਤੇ ਮੈਂ ਕਿਹਾ ਵੀ ਚੱਲ ਕੋਈ ਨੀ ਬਾਅਦ ਚੱਲਦੇ ਆ। ਤੇ ਮੈਂ ਦਵਾਈ ਦਵਾ ਲਿਆ, ਆਉਂਦੇ ਹੀ ਨਾਲ ਦੇ ਨਾਲ ਮੈਨੂੰ ਹੋ ਗਿਆ ਇੱਕੋ ਦਮ ਹੀ ਸਰੀਰ ਟੁੱਟਣ ਲੱਗ ਗਿਆ।
ਆਨੂੰ ਠੀਕ ਹੋ।
ਤੇ ਬਸ ਪਤਾ ਨਹੀਂ ਕਿਹੋ ਜਿਹਾ ਬੁਖਾਰ ਚੜ੍ਹਦਾ ਗਾ। ਤੇ ਬਾਹਰ ਮਾਸ ਨੂੰ ਮੈਂ ਇਹੀ ਕਹਿਣਾ, ਧਿਆਨ ਰੱਖਿਓ, ਬਹੁਤ ਗੰਦਾ ਬੁਖਾਰ ਚੱਲੀ ਜਾਂਦਾ ਇਹ। ਕਿਸੇ ਵੀ ਪਰਿਵਾਰ ਨੂੰ ਤੁਹਾਨੂੰ ਐਂ ਲੱਗਦਾ ਨਾ ਵੀ ਸਾਡਾ ਸਰੀਰ ਟੁੱਟੀ ਜਾਂਦਾ ਜਾਂ ਜਕੜਨ ਹੋ ਰਹੀ ਹੈ, ਤਾਂ ਤੁਰੰਤ ਡਾਕਟਰੀ ਸਲਾਹ ਲੈ ਲਿਓ। ਹਾਂ, ਕੀ ਕਰਦਾ ਨਬੂ? ਹੂੰ, ਕੋਈ ਨਹੀਂ, ਕੋਈ ਨਹੀਂ। ਇਹ ਬਿਸਕੁਟ ਡਿੱਗ ਪਿਆ ਦਾ, ਪਤਾ ਨਹੀਂ ਕਿੱਥੇ ਭਾਲੀ ਜਾਂਦਾ ਹੈਗਾ। ਕੋਈ ਨਹੀਂ ਪੁੱਤ, ਕਿੱਥੇ ਗਿਆ ਬਿਸਕੁਟ? ਹੈਂ?
ਕੈਮਰਾ ਇੱਥੇ ਕਰੋ, ਦਿਖਦਾ ਨਹੀਂ।
ਦੇਖਾਂ, ਉਹ ਤਾਂ ਨਹੀਂ ਗਿਆ?
ਨੋ।
ਹੈ ਨਹੀਂ ਗਾ।
ਬਸ।
ਬਸ ਕੋਈ ਨਹੀਂ, ਹੋਰ ਲੈ ਲਾ, ਰਹਿਣ ਦੇ ਨੂੰ। ਸਾਰੇ ਡਿੱਗ ਪਿਆ। ਕੋਈ ਨਹੀਂ, ਕੋਈ ਨਹੀਂ। ਦੋਸਤੋ, ਹੁਣ ਤਾਂ ਕਈ ਦਿਨ ਹੋ ਗਏ ਵਰਜਿਸ਼ ਵੀ ਨਹੀਂ ਹੋਈ, ਜਿੰਮ ਜੁੰਮ ਨਹੀਂ ਲਾਈ ਹੈਗੀ। ਉਹ ਸਰੀਰ ਟੁੱਟਿਆ ਪਿਆ ਗਾ ਜੰਮੀ, ਜੀ ਨਹੀਂ ਕਰਦਾ ਕਿਸੇ ਚੀਜ਼ ਨੂੰ। ਥੱਲੇ ਚੱਲਦੇ ਹਾਂ, ਇੱਥੇ ਤਾਂ ਹੈ ਨਹੀਂ ਕੁਛ। ਹੁਣ ਤਾਂ ਵੈਸੇ ਠੀਕ ਹੋ ਗਿਆ, ਪਹਿਲਾਂ ਮੀਂਹ ਕਰਕੇ ਸਲਾਬ ਬਹੁਤ ਚੜ ਗਈ ਸੀ। ਕਿੱਥੇ ਆਈ ਵਰਿੰਡਾ? ਉਹ ਕੁਛ ਨਹੀਂ ਕਹਿੰਦੀ। ਨਬੂ ਡਰੀ ਜਾਂਦਾ ਵਰਿੰਡ ਤੋਂ, ਕੁਛ ਨਹੀਂ ਕਹਿੰਦੀ, ਆ ਜਾ। ਉਹ ਐ ਨਹੀਂ ਲੜਦੀ, ਉਹ ਨਹੀਂ ਲੜਦੀ। ਲੈ, ਉਹ ਵੀ ਥੋੜੀ ਲੜਦੀ ਇਹ, ਜੇ ਆਪਾਂ ਉਹਨਾਂ ਨੂੰ ਛੇੜਾਂਗੇ ਫੇਰ ਹੀ ਲੜਨਗੀਆਂ।
ਇੱਥੇ ਪਾਲੀਓ ਨੀਚੇ ਬਿਸਕੁਟ।
ਹੈਂ?
ਚਾਕੀਓ।
ਕੀ ਚੀਜ਼ ਹੈ?
ਬਿਸਕੁਟ।
ਕਿੱਥੇ ਪਿਆ?
ਉਹੀ ਆ ਬਸ, ਉਹ ਸਾਰੀ ਚੀਜ਼ਾਂ ਕਰਦਾ।
ਬੈੱਡ ਥੱਲੇ ਕਿੱਥੇ ਵੜ ਗਿਆ?
ਟਿਕਦਾ ਨਹੀਂ ਗਾ ਜਮਾਂ।
ਥੱਲੇ ਨਹੀਂ ਹੁੰਦਾ ਨੂਰ, ਨਬੂ। ਕੋਈ ਨਹੀਂ, ਕੱਢ ਦਾਂਗੇ, ਕੱਢ ਦਾਂਗੇ। ਚੰਗਾ। ਭਰੰਡਾ ਦਾ ਨਾ ਛੱਤਾ ਲੱਗਿਆ ਪਿਆ ਇੱਕ ਆਪਣੇ ਇੱਧਰ ਬਹੁਤ ਜ਼ਿਆਦੇ।
ਕੱਢ ਦੋ ਫਿਰ ਉਹ।
ਇੱਥੇ ਹੀ ਆ, ਇੱਥੇ।
ਔਰ ਤੇ ਮੂਰੇ ਤੇ ਭਰੰਡਾਂ ਬਹੁਤ ਬੜੀਆਂ ਪਈਆਂ ਨੇ, ਕਈ ਵਾਰ ਤਾਂ ਲੜ ਲੁੜ ਵੀ ਗਈਆਂ ਸਾਡੇ। ਲਓ, ਤੰਗ ਨਾ ਕਰੋ ਪੁੱਤ।
ਨੂੰ ਚੂਰੀ ਖਾਓਗੇ?
ਲੋ ਜੀ ਦੋਸਤੋ, ਆਪਾਂ ਸਮਾਨ ਲਿਆਉਣਾ ਸੀ ਥੋੜ੍ਹਾ ਜਿਹਾ, ਤੇ ਉਹਦੇ ਵਾਸਤੇ ਆਪਾਂ ਬਾਜ਼ਾਰ ਚੱਲਦੇ ਹਾਂ ਤੇ ਆ ਕੇ ਵੀਡੀਓ ਬਣਾਵਾਂਗੇ, ਦਿਖਾਵਾਂਗੇ ਕੀ ਕੀ ਸਮਾਨ ਖਰੀਦਿਆ ਹੈਗਾ।
ਰੋਟੀ ਖਾ ਲਓਗੇ? ਹੂੰ ਰੋਟੀ ਖਾ ਲਓਗੇ?
ਤੇ ਥੋੜ੍ਹੀ ਲੋੜ ਸੀ ਕਈ ਸਮਾਨ ਦੀ ਨਾ, ਜੋ ਜ਼ਿਆਦਾ ਜ਼ਰੂਰੀ ਹੋਇਆ ਬੱਚਿਆਂ ਦੇ ਖਾਣ ਪੀਣ ਨੂੰ ਜਾਂ ਕੁਛ ਹੋਰ। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਬਾਕੀ ਲਿਆ ਕੇ ਸਮਾਨ ਕੀ ਕੀ ਲਿਆਂਦਾ ਆਪਾਂ। ਲਓ ਮਿੱਤਰੋ, ਆਪਾਂ ਗਏ ਸੀ ਬਾਜ਼ਾਰ। ਬਾਜ਼ਾਰ 'ਚ ਥੋੜ੍ਹਾ ਸਮਾਨ ਦਾ ਲਿਆਂਦਾ ਸੀਗਾ, ਮੱਛਰ ਮੁੱਛਰਦਾਨੀ ਜੀ, ਆਹ ਮੱਛਰਾਂ ਜਿਹੇ ਵਾਲਾ, ਤੇ ਉਹ ਲਿਆ ਕੇ ਦਿੱਤਾ ਨੂਰ ਨੂੰ ਥੋੜ੍ਹਾ ਜਿਹਾ ਵੀ ਚੱਲ ਖਾ ਲਿਆ ਕਰੂਗਾ। ਤੇ ਆਹ ਲਿਆਂਦਾ ਮੈਕਸੋ। ਮੱਛਰ ਬਹੁਤ ਹੋਏ ਪਏ ਨੇ ਯਾਰ, ਕੀ ਪਤਾ ਲੱਗਦਾ ਹਨਾ ਅੱਜ ਕੱਲ੍ਹ। ਤੇ ਆਹ ਲਿਆਂਦਾ ਸਮਾਨ ਦਾ ਥੋੜ੍ਹਾ ਜਿਹਾ ਜਵਾਕਾਂ ਦੇ ਖਾਣ ਪੀਣ ਨੂੰ। ਆਹ ਛੋਟਾ ਜਿਹਾ ਲੈ ਨਬੂ ਚੀਜੀ।
Thank you.
ਇੱਧਰ ਦੇਖੋ ਕੀ ਲਿਆਂਦਾ, ਕੀ ਲਿਆਂਦਾ?
ਠੀਕ ਆ।
ਹਾਂ, ਖਾਓ।
ਪਰ ਜਾ ਕੇ ਖਾਊਂਗਾ।
ਹਾਂ, ਇਹ ਨਾ ਹਾਂ ਖੋਲ ਲਾ, ਇਹ 'ਚ ਕੱਸ ਦੇ। ਲਿਆਂਦਾ ਮਿੱਤਰੋ, ਕਈ ਦਿਨ ਹੋ ਗਏ ਸੀ ਕਹਿੰਦੇ ਨੂੰ ਵੀ ਲੈ ਆਈਏ, ਲੈ ਆਈਏ ਹਨਾ, ਫਿਰ ਲਿਆਉਣਾ ਹੀ ਪੈ ਗਿਆ, ਹੁਣ ਜ਼ਰੂਰੀ ਆ।
ਮੈਂ ਖੰਭਾ।
ਲੈ ਮੈਂ ਲਾਵਾਂ ਤੇ ਲਾਉਣੇ ਆ ਆਪਾਂ ਇਹਨੂੰ ਹੁਣ। ਇੱਥੇ ਹੀ ਲਾ ਦਿੰਦੇ ਹਾਂ। ਲਓ ਜੀ, ਇਹ ਹੋ ਚੁੱਕਿਆ ਔਨ। ਤੇ ਮੈਕਸੋ fit fits all machine two X protection. ਵੈਸੇ ਪਹਿਲਾਂ ਵੀ ਵਰਤੀ ਅਸੀਂ, ਵਧੀਆ ਚੀਜ਼ ਆ, ਸੋਹਣੀ ਆ। ਚਲੋ ਕੋਈ ਤਾਂ ਫਰਕ ਪਊਗਾ ਮੱਛਰਾਂ ਮੁੱਛਰਾਂ ਦਾ।
ਨੇ ਚੱਪਲਾਂ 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 ਚੱਪਲਾਂ।
ਹਾਂਜੀ, ਕੀ ਹੋ ਗਿਆ? ਕਿਵੇਂ ਨੂਰ,
ਠੀਕ ਆ, ਬਸ ਉਹ ਆ।
ਠੀਕ ਆ ਹੁਣ?
ਉਹ ਵੀ ਆ।
ਬਹਿ ਜਾ ਫਿਰ ਅੰਦਰ ਬਹਿ ਜਾ।
ਦੀਦੀ ਦਾ ਫੋਨ ਆ ਰਿਹਾ ਸੀ, ਦੀਦੀ ਨਾਲ ਗੱਲ ਕਰਦੇ ਸੀ।
ਅੱਛਾ, ਕਿਹਦਾ ਫੋਨ?
ਦਵਾਈ ਆਈ ਪ੍ਰੀਤੀ ਦੀ ਦਾ।
ਅੱਛਾ, ਠੀਕ ਹੈ, ਰੈਸਟ ਕਰ ਲਾ।
ਨੂਰ ਖਾਊਗਾ ਚੀਜ਼, ਨਬੂ ਖਾਊਗਾ ਚੀਜ਼। ਹੈ ਨਬੂ, ਮੈਨੂੰ ਵੀ ਲੈ ਕੇ ਦੇਣਾ ਕੱਲ੍ਹ ਨੂੰ, ਮੈਨੂੰ ਵੀ ਲੈ ਕੇ ਦੇਣਾ ਕੱਲ੍ਹ ਨੂੰ।
ਤੁਹਾਡੇ ਵਾਸਤੇ। ਹਾਂਜੀ।
ਠੀਕ ਹੈ, ਕੱਲ੍ਹ ਨੂੰ ਮੈਨੂੰ ਵੀ ਲਿਆ ਦੇ ਚੰਗਾ।
ਵੱਡ ਵਧੀਆ।
ਕੋਈ ਨਹੀਂ, ਕੋਈ ਨਹੀਂ। ਇਹ ਬਿਸਕੁਟ ਜਿਹਾ ਕੱਢਤਾ ਜਿਹੜਾ ਨੀਚੇ ਡਿੱਗਾ ਸੀ, ਕੀੜੀਆਂ ਆ ਜਾਣਗੀਆਂ। ਹੂੰ ਦੋਸਤੋ, ਨੂਰ ਤਾਂ ਹੋ ਗਿਆ ਵਿਚਾਰਾ ਆਪਣਾ ਬਿਮਾਰ, ਕੱਲ੍ਹ ਪੇਪਰ ਵੀ ਇਹਦਾ ਐਸ ਐਸ ਟੀ ਦਾ। ਨੂਰ ਪੜ੍ਹ ਲਾ ਪੁੱਤ, ਜੇ ਪੜ੍ਹਿਆ ਜਾਂਦਾ ਪੜ੍ਹ ਲਾ। ਹਾਂ, ਹੋਰ ਪੜ੍ਹ ਲਾ, ਫਿਰ ਕੱਲ੍ਹ ਪੇਪਰ ਔਖਾ ਹੋ ਜੂ ਆਪਣਾ।
ਪੜੂਗਾ।
ਨਬੂ, ਕਾਹਦਾ ਪੇਪਰ ਆ ਕੱਲ੍ਹ ਤੇਰਾ?
ਤੂੰ ਚੁੰਨੀ ਲਈ।
ਓਏ ਨਬੂ, ਇੱਧਰ ਆ, ਕਾਹਦਾ ਪੇਪਰ ਆ?
ਹਾਂ ਗੁਰਪ੍ਰੀਤ,
ਸਾਨੂੰ ਦੱਸਦੀ ਹੈ ਜੀ।
ਠੀਕ ਹੈ।
ਛੁੱਟੀਆਂ ਹੋ ਗਈਆਂ?
ਇੱਕ।
ਠੀਕ ਹੈ।
ਇੱਕ ਛੁੱਟੀ ਆ,
ਆ ਬਸ ਯਾਰ, ਬੜਾ ਬੁਰਾ ਹਾਲ ਜਿਹੀ ਹੋਇਆ ਪਿਆ, ਟੁੱਟਿਆ ਜਾਂਦਾ ਸਾਰਾ ਸਰੀਰ।
ਠੀਕ ਹੈ।
ਨੂਰ ਨੂੰ ਹੋ ਗਿਆ ਬੁਖਾਰ।
ਨੂਰ ਨੂੰ ਭੇਜਣਗੇ।
ਹੂੰ ਹਾਂ,
ਨੂਰ ਨੂੰ।
ਉਹ ਨੂਰ ਦੀ ਜ਼ਿਆਦਾ ਟੈਨਸ਼ਨ ਹੋ ਜਾਂਦੀ, ਉਹਨੂੰ ਚੜ ਗਿਆ।
ਬਖਾਤੀ ਕੋ ਨੂਰ ਨੂੰ ਭੇਜ ਦਿਓ।
ਕੋਈ ਨਹੀਂ, ਕੋਈ ਨਹੀਂ।
ਆਹ ਹੁਣੀ ਚੜ ਗਿਆ ਜਦੋਂ ਮੰਮੀ ਗਈ ਉਦੋਂ ਬਾਅਦ ਚ।
ਹਾਂਜੀ ਦੋਸਤੋ, ਚਲੋ ਬਲੌਗ ਆਪਣਾ ਬਣ ਚੁੱਕਿਆ ਤੇ ਆਪਾਂ ਸਮਾਪਤੀ ਕਰਦੇ ਹਾਂ, ਕਿਉਂਕਿ ਬਾਹਲਾ ਬਣਦਾ ਨਹੀਂ ਹੁਣ ਬਲੌਗ, ਬਸ ਤੁਹਾਨੂੰ ਪਤਾ ਹੀ ਹੈ ਨਾ, ਦੱਸਿਆ ਤੁਹਾਨੂੰ ਬਿਮਾਰ ਹੋਏ ਪਏ ਸਾਰੇ, ਤੇ ਨੂਰ ਵੀ ਵਿਚਾਰਾ ਬਿਮਾਰ ਹੋ ਗਿਆ ਅੱਜ, ਤੇ ਇਹਨੂੰ ਦਵਾਈ ਦਵਾਈ ਦਿੱਤੀ ਆ, ਉਹ ਰੋਟੀ ਪਾਣੀ ਖਾ ਕੇ ਫਿਰ ਪੈਂਦੇ ਆ ਹਨਾ। ਸੁਬਾਹ ਮਿਲਾਂਗੇ ਤੁਹਾਨੂੰ ਕੱਲ੍ਹ, ਤੇ ਧਿਆਨ ਰੱਖਿਓ ਆਪਦਾ, ਕਿਉਂਕਿ ਇਹ ਵਾਰ ਵਾਰ ਤੁਹਾਨੂੰ ਇਹੀ ਕਹਿਣਾ, ਵਾਇਰਲ ਬਹੁਤ ਚੱਲੀ ਜਾਂਦਾ ਗਾ, ਧਿਆਨ ਰੱਖਿਓ। ਤੇ ਸਟੇ ਸੇਫ। ਬਹੁਤ ਬਹੁਤ ਧੰਨਵਾਦ ਤੁਹਾਡਾ ਬਲੌਗ ਦੇਖਣ ਲਈ। subscribe ਕਰ ਰਹੇ ਚੈਨਲ ਨੂੰ ਆਪਣੇ ਨੂੰ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ।
ਜਿਹੜੇ ਨਵੇਂ ਜੁੜਦੇ ਆ ਭੈਣ ਭਾਈ, ਜਰੂਰ subscribe ਕਰਿਆ ਕਰੋ।
ਹਾਂਜੀ ਹਾਂਜੀ, ਜੋ ਵੀ ਜੁੜਦੇ ਹੋ ਨਾ, ਨਵੇਂ ਭੈਣ ਭਾਈ ਜੁੜਦੇ ਹੋ, ਤੇ ਅੱਗੇ ਵੀ ਤੁਸੀਂ ਵੱਧ ਤੋਂ ਵੱਧ ਆਪਣੇ ਚੈਨਲ ਨੂੰ subscribe ਕਰਾਇਆ ਕਰੋ ਸਾਰੇ ਦੋਸਤ ਮਿੱਤਰੋ ਤੁਸੀਂ ਆਪਣੇ, ਹਨਾ।
ਲਾਈਕ ਸ਼ੇਅਰ ਜਰੂਰ, ਕਮੈਂਟ ਵੀ ਕਰਿਆ ਕਰੋ, ਸਾਨੂੰ ਦੱਸਿਆ ਕਰੋ।
ਤੇ ਵਧੀਆ ਗੱਲ ਹੈ ਵੈਸੇ, ਸਪੋਰਟ ਕਰ ਰਹੇ ਹੋ ਤੁਸੀਂ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੇ ਅੱਗੇ ਵੀ ਜੋ ਵੀ ਤੁਸੀਂ ਯਾਰ ਮਿੱਤਰ ਨੂੰ ਮਿਲਦੇ ਹੋ ਕਿਸੇ ਨੂੰ ਵੀ, ਹਨਾ, ਸਪੋਰਟ ਕਰਦਿਆ ਕਰੋ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ।